ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਫਾਰਮ 'ਚ ਝੋਟੀਆਂ ਵਿਖਾਉਣੀਆਂ ਜੀ, ਛੇ ਸੱਤ ਝੋਟੀਆਂ ਹਰਿਆਣੇ ਦੀਆਂ ਨੇ ਝੋਟੀਆਂ। ਲੋਡ ਆਇਆ ਜੀ ਆਪਣੇ ਕੋਲ, ਬਹੁਤ ਬਹੁਤ ਚੰਗੀ ਕੁਆਲਿਟੀ ਦੀਆਂ ਝੋਟੀਆਂ, ਪਹਿਲਾ ਦੂਜਾ ਸੂਆ ਝੋਟੀਆਂ, ਐਰਕੀ ਦੁੱਧ ਵਾਲੀਆਂ ਚੰਗੀ ਕੁਆਲਿਟੀ ਦੀਆਂ ਵਾ। ਤੇ ਆਜੋ ਜੱਗੀ ਹੋਣਾ ਨਾਲ ਕਰਦੇ ਆ। ਬਾਰ ਸਾਹਿਬ ਹੋਣੇ ਅੱਜ ਹਰਿਆਣੇ 'ਚ ਹੀ ਹਾਲੇ ਵੀ ਤੇ ਆਉਣ ਡੇ ਆ, ਅੱਜ ਸ਼ਾਮਾਂ ਨੂੰ ਆ, ਰਾਤ ਨੂੰ ਆ ਜਾਣਾ ਉਹਨਾਂ ਨੇ। ਤੇ ਆਜੋ ਜੱਗੀ ਹੋਣਾ ਨਾਲ ਕਰਦੇ ਆ ਜੀ। ਸਤਿ ਸ਼੍ਰੀ ਅਕਾਲ ਜੱਗੀ ਜੀ।
ਸਤਿ ਸ਼੍ਰੀ ਅਕਾਲ ਬਾਰ ਸਾਹਿਬ ਜੀ।
ਹੋਰ ਸੁਣਾਓ ਕੀ ਹਾਲ ਜੀ?
ਹਾਂਜੀ, ਚੜ੍ਹਦੀ ਕਲਾ ਜੀ। ਤੇ ਮਤਲਬ ਵੀ ਝੋਟੀਆਂ ਵਾ ਜ਼ਿਆਦੀਆਂ ਚੰਗੀਆਂ, ਜ਼ਿਆਦੀਆਂ ਚੰਗੀਆਂ, ਲੋਡ ਆਇਆ ਝੋਟੀਆਂ ਦਾ, ਮਤਲਬ ਛੋਟ ਵੀ ਪਾਇਆ ਵਾ।
ਹਾਂਜੀ ਹਾਂਜੀ,
ਤੇ ਰਾਤ ਹੀ ਮਤਲਬ ਵੀ ਇੱਕ ਦੋ ਵਜੇ ਝੋਟੀਆਂ ਆਈਆਂ ਉਤਰੀਆਂ।
ਠੀਕ ਹੈ ਠੀਕ ਹੈ।
ਹੁਣ ਮਤਲਬ ਦਿਖਾਉਣੀਆਂ ਹੀ ਆਪਾਂ ਵੀ।
ਆਪਣੇ ਕੋਲ ਜੱਗੀ ਜੀ ਦੁੱਧ ਕਿੰਨਾ ਹੈ?
ਇਹ ਟਾਈਮ ਬਾਰ ਸਾਹਿਬ ਜੀ ਬਾਰਾਂ ਤੇਰਾਂ ਲੀਟਰ ਬੋਲਾ ਵੀ ਝੋਟੀਆਂ ਹੈਗਾ ਵਾ, ਤੇ ਅਠਾਰਾਂ ਵੀਹ ਕਿਲੋ ਦੁੱਧ ਕੱਢਣਗੀਆਂ ਝੋਟੀਆਂ, ਕਹਿਣਗੇ ਨਹੀਂ ਕੱਢਣਗੀਆਂ ਝੋਟੀਆਂ, ਜ਼ਿਆਦੀਆਂ ਚੰਗੀਆਂ ਅਸਲ ਝੋਟੀਆਂ ਵਾ ਤੇ ਵੱਡੀਆਂ ਵਾ ਐਰਕੀ ਝੋਟੀਆਂ ਆਈਆਂ ਸੋ।
ਹਾਂਜੀ, ਠੀਕ ਹੈ ਠੀਕ ਹੈ।
ਤੇ ਆਹ ਵੇਖ ਲਓ, ਵੇਖੋ ਆਹ ਚਾਰ ਦੰਦ ਕੱਟੀ ਆ,
ਜਾਤ ਨਸਲ ਵਾਲੀਆਂ ਝੋਟੀਆਂ ਜੀ,
ਚਾਰ ਦੰਦ ਕੱਟੀ, ਹਾਈਟ ਵੇਖੋ ਤੁਸੀਂ।
ਆਹ ਵੇਖੋ ਹਾਈਟ ਹੂਟ ਫੁੱਲਿਆ, ਆਹ ਵੇ ਥਣ ਥੁਣ ਵਿਖਾ ਲਓ ਕਿੱਡੀ ਵਧੀਆ ਵਾ ਕੱਟੀ,
ਫੁੱਲ ਵੱਡੀ ਭਾਜੀ। ਵੇਖੋ ਇਧਰ,
ਅਰੇ ਮੈਂ ਇੱਧਰ ਨਾ ਆ ਵੇਖੋ, ਲੇਵੇਦਾਰ ਦੀਆਂ ਝੋਟੀਆਂ ਵੇਖੋ।
ਫੁੱਲ ਹਾਈਟ ਦੀ ਆ। ਹਾਂ,
ਤੇ ਪਹਿਲਾ ਸੂਆ ਚਾਰ
ਪਹਿਲਾ ਸੂਆ, ਚਾਰ ਦੰਦ ਆ, ਹਾਈਟ
ਚੌਗੀ ਭਾਜੀ, ਚੌਗੀ।
ਦੰਦ।
ਬਾਰ ਸਾਹਿਬ ਜੀ ਭਾਵੇਂ ਵੀਡੀਓ ਤੇ ਭਾਵੇਂ ਛੋਟੀ ਜਾਪੇ ਨਾ, ਕਿਤੇ ਇੱਥੇ ਆਣ ਕੇ ਵੇਖਣ, ਫੁੱਲ ਹਾਈਟ ਆ।
ਹਾਂਜੀ ਹਾਂਜੀ। ਤੇ ਇਹਦੇ ਪਿੱਛੇ ਕੀ ਕੱਟਾ ਵਾ?
ਇਹਦੇ ਮਗਰ ਕੱਟਾ ਵਾ।
ਬਸ ਮੁੱਲ ਨਹੀਂ ਦੱਸਣਾ ਆਪਾਂ, ਉਦਾਂ ਵਿਖਾਉਣੀਆਂ ਵਾ ਝੋਟੀਆਂ।
ਵਿਖਾਉਣੀਆਂ ਹੀ, ਮਤਲਬ ਵੀ ਲੋਡ ਆਇਆ ਵਾ ਝੋਟੀਆਂ ਦਾ, ਇਹ ਚੱਕਰ ਵਿਖਾਉਣਾ ਵਾ, ਪਰ
ਲੋਡ ਆਇਆ। ਹਾਂਜੀ ਹਾਂਜੀ
ਆ ਕੇ ਭਾਜੀ ਹੁਣੀ ਆਪ ਆ ਕੇ ਵੇਖਣ,
ਝੋਟੀਆਂ ਜ਼ਿਆਦੀ ਇੱਥੇ ਆਣ ਕੇ ਵੇਖਣ।
ਹਾਂਜੀ
ਤਸੱਲੀ ਕਰਨ, ਦੋ ਟਾਈਮ ਚਾਰ ਟਾਈਮ ਚੋਣ।
ਬਾਰ ਸਾਹਿਬ ਇੱਕ ਇੱਕ ਗੱਲ ਹੋ ਰਿਹਾ, ਕੋਈ ਟਾਈਮ ਸ਼ੈਮ ਨਹੀਂ ਲੱਗਾ ਟਾਈਮ ਤੋਂ ਐ, ਮਤਲਬ ਵੀ ਕਈ ਮਤਲਬ ਵੀਡੀਓ ਜਦੋਂ ਬਣਾਉਣੀ ਉਦੋਂ ਟਾਈਮ ਤੋਂ ਕੋਈ ਟਾਈਮ ਨਹੀਂ ਲੱਗਾ ਇਹਨੂੰ ਝੋਟੀ।
ਹਾਂਜੀ ਹਾਂਜੀ। ਆਹ ਵੇਖੋ, ਟਾਈਮ ਨਹੀਂ। ਆ ਵੇਖੋ ਲੇਵੇਦਾਰ ਝੋਟੀਆਂ ਵਾ, ਪਹਿਲਾ
ਹਾਂ, ਲੇਵੇਦਾਰ
ਸੁੱਕੇ ਥਣੀ, ਸੁੱਕੇ
ਨੰਬਰ।
ਪਹਿਲਾ ਨੰਬਰ।
ਥਣ,
ਹਾਂਜੀ, ਇਹ ਬੋਲਾ ਹੀ ਆ ਜਦੋਂ ਬਾਰ ਸਾਹਿਬ ਇਹ ਟਾਈਮ ਗਿਆਰਾਂ ਲੀਟਰ ਬੋਲਾ ਹੀ ਆ, ਇਹਦੇ ਮਗਰ ਕੱਟੀ ਆ ਤੇ ਜੈਡ ਬਲੈਕ ਆਪ ਜੈਡ ਬਲੈਕ ਕੱਟੀ ਆ।
ਤੇ ਦੂਜੇ ਨੰਬਰ ਤੇ ਇਹ ਝੋਟੀ ਗਿਆਰਾਂ ਲੀਟਰ ਬੋਲਾ। ਤੇ ਕੀ ਪਿੱਛੇ ਇਹਦੇ? ਕਿੰਨੇ ਦਿਨਾਂ ਦੀ ਸੂਈ ਜੇ? ਕੱਟੀ।
ਹਾਂਜੀ, ਤੇ ਬੱਚੇ ਕੋਈ ਗੱਲ ਨੀ, ਬੱਚੇ ਬਿਲਕੁਲ ਤਾਜ਼ੀ ਆ, ਸੂਈ ਦੋਵਾਂ
ਠੀਕ ਹੈ, ਬੱਚੇ ਤੁਹਾਨੂੰ ਬਾਅਦ ਚ ਵਿਖਾਣੇ ਆ।
ਤਾਜੀ ਸੂਈ, ਤਿੰਨਾਂ ਦੋਵਾਂ ਤਿੰਨਾਂ ਦਿਨਾਂ ਦੀ ਸੂਈ ਹੈ।
ਦਿਨਾਂ ਦੀ। ਹਾਂਜੀ, ਬੋਲਾ ਹੀ ਆ ਇਹਦੇ ਬੋਲਾ
ਠੀਕ ਹੈ, ਦੋਵਾਂ ਤਿੰਨਾਂ ਦਿਨਾਂ ਸੂਈ।
ਬੌਲੇ ਤੋਂ ਸਟਾਰਟ ਹੁੰਦੀ ਹੈ।
ਆਣ ਕੇ ਜਿਆਦੀ ਗੱਲ ਆਖੇ ਬੰਦਾ ਵੀ ਬੋਲਾ ਬਣਾ ਕੇ ਵੀ ਦਿਖਾ ਦਾਂਗੇ, ਆਪਣੇ ਕੋਲ ਗੈਸ ਹੈਗਾ, ਸਟੋਵ ਹੈਗਾ, ਆਪਾਂ ਥੱਲੇ ਹੀ ਬਣਾ ਕੇ ਦਿਖਾ ਦਾਂਗੇ, ਉਹ ਚੱਕਰ ਕੋਈ।
ਠੀਕ ਹੈ। ਆਹ ਵੇਖੋ ਲੇਵੇਦਾਰ ਝੋਟੀ ਆ।
ਹਾਂ ਹਾਂਜੀ, ਇਹ ਵੀ ਬਾਰ ਸਾਹਿਬ ਜੀ ਆਹ ਜਿਹੜੀਆਂ ਝੋਟੀਆਂ ਨਾ ਜਿੱਦਾਂ ਆਖ ਦਿੰਦੇ ਆ ਵੱਡੇ ਜਹਾਜ਼ ਆ, ਵੱਡੇ ਜਹਾਜ਼ ਆ, ਫੁੱਲ ਹਾਈਟ ਦੀਆਂ ਵਾ।
ਠੀਕ ਹੈ, ਦੂਜਾ ਨੰਬਰ। ਹਾਂਜੀ ਹਾਂਜੀ, ਵੱਡੇ। ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਆਹ ਵਿਖਾ ਲਓ ਕੱਟੀ ਆ, ਉਹ ਚਾਰ ਦੰਦ ਕੱਟੀ ਬਹੁਤ ਚੰਗੀ ਆ, ਵੇਖੋ ਲੇਵੇ ਲੂਵੇ ਸਾਫ।
ਚਾਰ ਦੰਦ। ਇਹਦੇ ਕੋਲ ਬੋਲ ਕਿੰਨਾ ਦੁੱਧ ਹੁਣ?
ਹਾਂਜੀ, ਇਹਦੇ ਤੋਂ ਵੀ ਬਾਰਾਂ ਲੀਟਰ ਬੋਲਾ ਹੀ ਹੋਊਗਾ।
ਦੁੱਧ ਕਿੰਨਾ? ਬਾਰਾਂ ਲੀਟਰ।
ਹਾਂਜੀ, ਬੋਲਾ ਹੀ ਹੋਊਗਾ।
ਇਹਦੇ ਪਿੱਛੇ ਕੀ ਆ ਜਾਂਦਾ ਜੀ?
ਇਹਦੇ ਮਗਰ ਕੱਟੀ ਆ, ਕੱਟੀ
ਇਹਦੇ ਮਗਰ ਕੱਟੀ ਜੇ।
ਕੱਟੀ ਆ ਜਾਂਦੀ।
ਮਗਰ ਇਹਦੇ। ਹਾਂਜੀ, ਇਹ ਵੀ ਮਤਲਬ ਜਿੰਨਾ ਥਣ ਥੁਣ ਚੰਗਾ ਨਾ ਝੋਟੀ ਨੂੰ ਲੱਗਾ ਕਰਮ ਵਾਲੀ ਨੂੰ, ਓਨੀ ਜ਼ਿਆਦਾ ਚੋਣ ਚੰਗੀ ਆ।
ਆ ਠੀਕ ਹੈ ਠੀਕ ਹੈ।
ਚਵਾ ਚੂ ਬਹੁਤ ਇੱਕ ਨੰਬਰ ਦਾ ਜੀ।
ਤੇ ਮਤਲਬ ਵੀ ਕੋਈ ਐ ਲਿੱਸੀਆਂ ਲੁੱਸੀਆਂ ਜੰਪ ਵਾਲ ਕੱਟੀਆਂ ਨੂੰ ਬਹੁਤ ਚੰਗੀਆਂ ਵੱਡੀਆਂ ਕੱਟੀਆਂ ਵਾ।
ਹਾਂਜੀ ਹਾਂਜੀ, ਠੀਕ ਹੈ
ਤੇ ਐ ਕੀ ਏਰੀਏ ਚੰਗੇ ਤੋਂ ਲੈਂਦੀਆਂ, ਹੋਰ ਗੱਲ
ਚੌਗੀ ਕੱਟੀ ਆ।
ਠੀਕ।
ਏਰੀਏ ਚੰਗੇ ਤੋਂ ਕੱਟੀਆਂ ਲੈਂਦੀਆਂ ਵਾ। ਤੇ ਉਹ ਦੂਜਾ ਤੀਜਾ ਚੌਥਾ, ਆ ਚੌਥਾ ਨੰਬਰ ਆ ਝੋਟੀ, ਇਹ ਵੀ ਪਹਿ।
ਚੌਥਾ ਨੰਬਰ, ਇਹਦੇ ਤੁਹਾਨੂੰ ਸਿੰਗ ਦੇ ਦਰਸ਼ਨ ਕਰਾਉਣੇ ਆ।
ਹਾਂਜੀ, ਐ ਨਿੱਕਾ ਨਿੱਕਾ ਕਲਿੱਪ ਲੱਗੇ ਸਿੰਗ, ਆ ਵੀ ਕੱਟੀ ਬਹੁਤ ਸਾਫ ਆ ਐਨ ਕੋਲ ਕੋਈ ਨੀ।
ਆ ਹਾਂਜੀ, ਰੱਸੀ ਕੱਢ ਕੇ ਮਾਰੀ ਤੇ ਸਿੰਘ ਵਿਖਾਇਆ ਮਾੜਾ ਆ।
ਹਾਂ, ਪਹਿਲਾ ਸੂਆ ਇਹ ਵੀ, ਇਹ ਦੋਂਦੀ ਹੋਵੇ ਸ਼ਾਇਦ, ਦੋਂਦੀ ਹੋਣੀ ਕੱਟੀ ਆ, ਖੋਲ ਖਾਲ ਕੇ ਵਿਖਾ ਦਿੰਦੇ ਆ, ਜਿਆਦੀ ਕੱਟੀ ਚੰਗੀ ਥਾਂ ਮੂੰਹ ਕਰਕੇ ਵਿਖਾ ਦੇ।
ਮੈਂ ਇਹਨੂੰ ਇੱਧਰ ਕਰ ਦੋ, ਇਹ ਦੋਂਦੀ। ਇੱਧਰ ਦੇਖੋ, ਐ ਇੱਧਰ ਮੁਠਾਨ ਮੂੰਹ ਕਰ, ਇੱਧਰ ਵੇਖੋ। ਇਹ ਆ ਵੇਖੋ ਸਿੰਗ ਕੁਆਲਿਟੀ ਵੇਖੋ, ਕੋਕੀਆਂ ਹੀ ਲੱਗੀਆਂ ਝੋਟੀ ਨੂੰ।
ਕੋਕੀਆਂ ਹੀ ਲੱਗੀਆਂ ਭਾਜੀ, ਕੁਆਲਿਟੀ ਜਿੰਨੀ ਹੈ
ਚਾਰ ਦੰਦ ਚ, ਇਹ ਦੋ ਦੰਦ, ਦੋਂਦੀ ਦੋਂਦੀ।
ਦੋਂਦੀ ਭਾਜੀ, ਦੋਂਦੀ ਉਹ ਤੋਂ ਵੱਡੀ ਭਾਜੀ,
ਇਹਦੇ ਮਗਰ ਵੀ ਕੱਟੀ ਆ, ਇਹਦੇ ਵੀ ਕੱਟੀ ਆ।
ਇਹਦੇ ਵੀ ਕੱਟੀ ਆ। ਠੀਕ ਆ।
ਐਰ ਕੀ ਬਾਰ ਸਾਹਿਬ ਕੱਟੀਆਂ ਵਾਲੀਆਂ ਮਤਲਬ ਵੀ ਤਿੰਨ ਜਾਂ ਚਾਰ ਕੱਟੀਆਂ ਵਾਲੀਆਂ ਵਾ।
ਆ ਵੇਖੋ ਸਿੰਗ ਨਿੱਕਾ ਵਾ ਜ਼ਿਆਦਾ ਹੀ।
ਹਾਂਜੀ, ਸਿੰਘ ਨਿੱਕੇ ਦੀਆਂ ਫੁੱਲ ਜਿੱਦਾਂ ਆ ਨਹੀਂ ਦਿੰਦੇ ਉਹ ਪਾਕਿਸਤਾਨੀ ਵੀ ਉਂਗਲ ਤੇ ਵਲੇਟ ਪੂਛ ਐ, ਮਤਲਬ ਵੀ ਐ ਵਲੇਟ ਦੇ ਬਹੁਤ ਚੰਗੀ ਬਰੀਡ ਵਾਲੀਆਂ ਹੀ ਹੁੰਦੀਆਂ ਵਾ ਕੱਟੀਆਂ।
ਹਾਂਜੀ ਹਾਂਜੀ ਹਾਂਜੀ। ਇਹਦੇ ਕੋਲ ਬੋਲਾ ਕਿੰਨਾ ਹੋਣਾ ਇਸ ਟਾਈਮ?
ਇਹਦੇ ਕੋਈ ਬਾਰ ਸਾਹਿਬ ਗਿਆਰਾਂ ਲੀਟਰ ਬੋਲਾ ਹੀ ਹੋਊਗਾ, ਬੋਲਾ ਹੀ।
ਗਿਆਰਾਂ ਲੀਟਰ ਬੋਲਾ।
ਹਾਂ ਹਾਂ, ਕਿਉਂਕਿ ਹਲੇ ਕੱਟੀਆਂ ਆ।
ਠੀਕ ਆ। ਆਹ ਕਿੰਨੇ ਲੀਟਰ ਆ ਗਈ ਆ?
ਬਾਰ ਸਾਹਿਬ ਇਹਦੀ ਜਿੰਨੀ ਤਾਰੀਫ ਕਰੇ ਉਨੀ ਘੱਟ ਆ ਝੋਟੀ ਦੀ।
ਹਾਂਜੀ।
ਬਹੁਤ ਚੰਗੀ।
ਕਿੰਨਵੇਂ ਸੂਏ ਆ?
ਇਹ ਨਾ ਸੂਆ ਦੂਜਾ ਵਾ, ਦੂਜਾ ਸੂਆ ਵਾ, ਪਰ
ਦੂਜਾ। ਇੱਧਰ ਵੇਖੋ,
ਸਿੰਘ ਸੁੰਗ ਇਹਦਾ ਵੇਖੋ,
ਪਹਿਲੇ ਸੂਏ ਬਾਰ ਸਾਹਿਬ ਇੰਨੇ ਅਠਾਰਾਂ ਲੀਟਰ ਦੁੱਧ ਪਾਇਆ ਵਾ,
ਵੇਖੋ ਸਿੰਘ ਸੁੰਗ।
ਅਠਾਰਾਂ ਲੀਟਰ।
ਅਠਾਰਾਂ ਉੱਨੀ ਲੀਟਰ ਪਾਇਆ ਵਾ ਦੁੱਧ।
ਠੀਕ ਹੈ।
ਤੇ ਦੂਜੀ ਗੱਲ ਹੋਰ, ਬੋਲਾ ਹੀ ਇਹਦੇ ਕੋਲ ਤੇਰਾਂ ਲੀਟਰ ਮਿਣ ਕੇ ਲੈ ਜੀ ਬੰਦਾ,
ਸਟਾਰਟਿੰਗ ਹੀ
ਤੇਰਾਂ ਲੀਟਰ।
ਤੇਰਾਂ ਲੀਟਰ ਬੋਲਾ।
ਤੇਰਾਂ ਕਿਲੋ ਤੋਂ ਚੱਲੀ ਆ।
ਠੀਕ।
ਚੌਥਾ ਦਿਨ ਹੋਇਆ ਸੂਈ ਨੂੰ, ਕੋਈ ਮਾਂ ਦੀ ਲਾਲ ਨਹੀਂ ਕਰਦੀ।
ਚੌਥਾ ਦਿਨ।
ਵੇਖੋ ਕਿੰਨੀ ਚੰਗੀ।
ਇਹਦੇ ਪਿੱਛੇ ਕੀ ਆ? ਠੰਡੀ ਧੀਰੀ
ਇਹਦੇ ਮਗਰ ਕੱਟਾ ਵਾ,
ਇਹਦੇ ਮਗਰ ਵੀ ਕਟਾ ਜੇ,
ਕਟਾ।
ਇਹਦੇ ਮਗਰ ਕੱਟਾ ਵਿਖਾ ਲਓ, ਖੋਲ ਕੇ ਵਿਖਾ ਲਓ, ਹਾਂ
ਮੈਂ ਕਿਹਾ ਇਹ ਕਰੇ ਇਧਰ ਨੂੰ ਨਾ ਖੋਲ ਕੇ ਨਾ ਖਾਇਓ, ਐਦਾਂ ਵਿਖਾ ਲਿਓ, ਕੋਈ ਨਹੀਂ।
ਏਦਾਂ ਖਾ ਦਿੰਦੇ ਆ।
ਆ ਵੇਖੋ ਦੂਜਾ ਸੂਆ, ਅਠਾਰਾਂ ਵੀਹ ਕਿਲੋ ਵਾਲੀ ਝੋਟੀ।
ਹਾਂਜੀ, ਬਹੁਤ ਚੰਗੀ ਝੋਟੀ
ਇੱਧਰ ਵੇਖੋ, ਵੇਖੋ ਡੰਡਾ
ਉਹ ਪਰੇ ਨੂੰ ਗੋਇਆ ਕਰਦੀ ਨਾ ਹਲੇ ਤੇ ਭਲਾ ਜਿਹਾ ਝੋਟੀ ਵੇਖੋ, ਤਾਜੀ ਸੂਈ ਆ
ਆ ਗਾ ਕੇ ਕਰ ਦਿਓ। ਆ ਵੇਖੋ
ਜਿਆਦੀ ਸਾਫ ਆ ਤੇ
ਹਲੇ, ਭਲਾ ਤੇ ਝੋਟੀ ਆ।
ਭਲਾ ਜੀ।
ਭਲਾ ਭਲਾ ਜੀ।
ਹਾਂਜੀ
ਹਾਂਜੀ, ਮਤਲਬ
ਹਾਂਜੀ, ਵੇਖੋ
ਠੀਕ।
ਸਫਰ ਕਰਕੇ ਭਲ ਪੈ ਜਾਂਦੀ ਆ ਬਾਰ ਸਾਹਿਬ, ਸਫਰ ਬੜਾ ਪੈ ਜਾਂਦਾ।
ਹਾਂਜੀ ਹਾਂਜੀ। ਇੱਧਰ ਵੇਖੋ, ਆ ਵੇਖੋ
ਪੈੜਾ ਬੜਾ ਬਾਈ ਜੀ,
ਹਾਂ, ਤੇ ਉਹ ਐ ਥਣ ਥੁਣ ਬਹੁਤ ਚੰਗਾ, ਦੋਹਰਾ ਲੱਗਾ ਥਣ, ਤੇ ਮਤਲਬ ਜਿੱਡਾ ਥਣ ਮੋਟਾ ਨਾ ਓਡੀ ਚੋਣ ਮੋਟੀ ਹੋਊ।
ਲੇਵੇਦਾਰ ਥਣ ਚੈੱਕ ਕਰ ਲਓ। ਹਾਂਜੀ ਹਾਂਜੀ।
ਹਾਂ, ਤੇ ਆਹ ਵਿਖਾ ਦਿਓ, ਸਿੰਗ ਕੁਆਲਿਟੀ ਵਿਖਾ ਦਿਓ,
ਠੀਕ ਹੈ ਠੀਕ ਹੈ।
ਸਿੰਗੀ ਸੁੰਗੀ ਬਹੁਤ ਜ਼ਿਆਦਾ ਚੰਗੀ,
ਇਹ ਆਣ ਕੇ ਇੱਥੇ ਵੇਖ ਲੈਣ।
ਇੱਥੇ ਆਣ ਕੇ ਵੇਖਣ ਕਿਤੇ।
ਇੱਧਰ ਵੇਖੋ ਨਿੱਕਾ ਸਿੰਗ।
ਇਹ ਅਸਲ ਦੁੱਧ ਵਾਲੀਆਂ ਵਾ ਝੋਟੀਆਂ।
ਜੈਡ ਬਲੈਕ
ਠੀਕ ਆ।
ਹਾਂ, ਬੋਲੇ ਧੋਲੇ ਮਤਲਬ ਨੁੱਚੜ ਗਈ ਆ, ਬੋਲਾ ਬਾਲਾ ਚੋਤਾ ਵਾ।
ਵੀਹ ਕਿਲੋ ਵਾਲੀ ਆ ਝੋਟੀ, ਵੀਹ ਕਿਲੋ ਵਾਲੀ। ਹਾਂਜੀ
ਵੱਡੀ ਮਾਰ ਥਾਪੀ ਇੱਕ ਕਰੀ ਇਹੋ ਜਿਹੀਆਂ ਮਈਆਂ ਥਾਪੀ ਮਾਰੋ ਜੀ ਕਰਦਾ ਵਾ।
ਹਾਂਜੀ ਹਾਂਜੀ।
ਹਾਂਜੀ, ਆਹ ਝੋਟੀਆਂ ਦੇ ਇਹ ਛੇਵਾਂ ਨੰਬਰ ਆ ਵੀ ਝੋਟੀ ਬਹੁਤ ਸਾਫ਼ ਹੈ ਬਾੜ ਸਾਹਿਬ,
ਪੰਜਵਾਂ ਨੰਬਰ ਤੇ ਆ ਛੇਵਾਂ ਨੰਬਰ। ਹਾਂਜੀ।
ਵੇਖੋ
ਇੱਧਰ ਵੇਖੋ,
ਜਿੰਨੀ ਝੋਟੀ ਮਤਲਬ ਹੈਗੀ ਬਹੁਤ ਜ਼ਿਆਦੀ ਸਾਫ਼ ਹੈ ਝੋਟੀ,
ਆ ਵੇਖੋ ਸਾਫ ਵੇਖੋ ਕਿੰਨੀ ਆ। ਠੀਕ ਆ।
ਜ਼ਿਆਦੀ ਸਾਫ਼ ਆ।
ਜਿੰਨਾ ਵੀ ਲੇਵਾ ਠੋਸ ਤੇ ਨਿਗਲਿਆ,
ਇਹ ਵੀ ਚਾਰ ਦੰਦ ਕੱਟੀ ਜੇ, ਇਹਦੇ ਮਗਰ ਕੱਟਾ ਵਾ, ਕੱਟਾ ਵਾ।
ਇਹਦੇ ਪਿੱਛੇ ਕੱਟਾ ਜੀ, ਕੱਟਾ ਆ ਗਿਆ ਇਹਦੇ ਪਿੱਛੇ ਜੀ।
ਇਹਦੇ ਕੋਲ ਵੀ ਇੱਕ ਟਾਈਮ ਬਾਰਾਂ ਲੀਟਰ ਦੁੱਧ ਤਿਆਰ ਆ।
ਸਿੰਗੀ ਸੁੰਗੀ ਇਹਦੀ ਬੜੀ ਵਧੀਆ ਜੀ।
ਗਿਆਰਾਂ ਬਾਰਾਂ ਗਿਆਰਾਂ ਬਾਰਾਂ ਕਿਲੋ ਦੁੱਧ ਤਿਆਰ ਹੈ।
ਹਾਂ, ਬੋਲਾ ਹੀ ਹੋਊਗਾ ਤਾਜ਼ੀ ਹੱਥ ਨੂੰ।
ਇੱਕੋ ਮੈਂ ਕਹਾਂ ਬਸ ਤੇਰਾਂ ਚੌਦਾਂ ਕਿਲੋ।
ਹਾਂ, ਉਹਦੇ ਕੋ ਬੋਲਾ,
ਹਾਂਜੀ, ਹਾਜ਼ਰ ਮਿਲੂ ਇੰਨਾ ਨੈਟ।
ਹਾਂਜੀ ਹਾਂਜੀ
ਉਹਦੇ ਜ਼ਿਆਦੀ ਮੈਂ ਤਾਰੀਫ ਵਾਲੀ ਬਹੁਤ ਚੰਗੀ ਆ ਮੈਂ ਜ਼ਿਆਦੀ।
ਹਾਂਜੀ ਹਾਂਜੀ। ਆਹ ਝੋਟੀ ਦਾ ਕੀ ਆ?
ਆ ਮੈਂ ਨੂੰ ਹੋਇਆ ਸੂਈ ਨੂੰ ਸਤਵਾਂ ਦਿਨ, ਛੇਵਾਂ ਸਤਵਾਂ ਦਿਨ ਆ।
ਇੱਧਰ ਵੇਖੋ, ਇਹ ਤੇ ਹਾਥੀ ਆ।
ਮਤਲਬ ਵੀ ਆ ਮਈਆਂ ਫੁੱਲ ਹੈੜਦੀਆਂ, ਤੁਹਾਨੂੰ ਮੈਂ ਦੱਸਿਆ ਵੱਡੇ ਜਹਾਜ਼ ਆ।
ਹਾਂਜੀ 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 ਹਾਂਜੀ। ਇੱਧਰ
ਦੋਂਦੀ ਮੂੰਹ
ਤੇ ਇੱਧਰ ਵਿਖਾ
ਮੈਂ ਕਿਹਾ ਇੱਧਰ
ਭਾਜੀ,
ਲਓ ਥਣ, ਵਿਖਾ ਲਓ ਇੱਧਰ ਆਣ
ਇੱਕ ਮਿੰਟ।
ਭਾਜੀ ਦੋਂਦੀ ਆ, ਦੋਂਦੀ ਕੱਟੀ ਦੋਂਦੀ।
ਆ ਵੇਖੋ।
ਥਣ ਵਿਖਾ ਲਓ, ਜਿੱਡਾ ਥਣ ਮੋਟਾ ਨਾ ਓਡੀ ਚੋਣ ਮੋਟੀ
ਹਾਂਜੀ ਹਾਂਜੀ।
ਸਿੰਗੀ ਵੇਖੋ ਭਾਜੀ।
ਹੋਊਗੀ।
ਆ ਵੇਖੋ।
ਹਾਂ, ਰੱਖ ਲੋ ਪੁੱਤ ਓਏ, ਲੋ ਜਾ। ਆ ਵੇਖੋ ਇੱਧਰ ਆ, ਸਿੰਗੀ ਵਿਖਾ ਲਓ, ਸਿੰਗੀ ਵਿਖਾ ਲਓ, ਆ ਵੇਖੋ।
ਠੀਕ ਆ।
ਇੱਕ ਗੱਲ ਹੋਰ ਜੇ, ਜਾਇਜ਼ ਮੁੱਲ ਕਰਦੇ ਨੇ ਯਾਰ, ਬਸ ਭੈਣ ਭਰਾ ਹੁਣ ਮੋੜ ਕੇ ਨਾ ਕਲਾਵਾਂਗੇ, ਮੀਂਹ ਪੈਣ ਡਿਆ ਵਾ।
ਜਹਾਜ਼ ਹੀ ਆ ਜੀ। ਬਸ ਮੀਂਹ ਪੈਣ ਡਿਆ ਵਾ, ਬਾਰਿਸ਼ ਹੋਣ ਡਈ ਆ, ਬਸ ਜਾਇਜ਼ ਹੀ ਮੁੱਲ ਕਰਨੇ ਆ।
ਹਾਂ ਹਾਂ, ਜਾਇਜ਼ ਹੀ ਮੁੱਲ ਕਰਦੇ ਨੇ ਆ ਬਾਕੀ।
ਬਸ ਫਾਇਦਾ ਹੋਊਗਾ ਵੀਹ ਪੱਚੀ ਹਜ਼ਾਰ ਦਾ, ਵੀਹ ਪੱਚੀ ਹਜ਼ਾਰ ਦਾ
ਹਾਂ, ਵੀਹ ਪੱਚੀ ਹਜ਼ਾਰ ਦਾ ਬਿਲਕੁਲ ਬਾੜ ਸਾਹਿਬ, ਵੀਹ ਪੱਚੀ ਹਜ਼ਾਰ ਦਾ ਫਾਇਦਾ ਹੋਊਗਾ।
ਫਾਇਦਾ ਹੋਊਗਾ ਜੀ।
ਆਣ ਕੇ ਚੋਵੇ ਖੜਨ ਦੋ ਟਾਈਮ।
ਹਾਂਜੀ ਹਾਂਜੀ।
ਤੇ ਚਲੋ ਪਿੰਡ ਮੱਤੇਵਾਲ, ਤਹਿਸੀਲ ਬਾਬਾ ਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਪਿੰਡ ਕਿਹੜਾ ਜੀ? ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ।